ਤਸਵੀਰਾਂ ਸਾਥੀਓ ਨਵਾਂ ਸ਼ਹਿਰ ਦੀਆਂ ਸਾਂਝੀਆਂ ਕਰਦੇ ਪਏ ਹਾਂ। ਬਹੁਜਨ ਸਮਾਜ ਪਾਰਟੀ ਵਿਧਾਨ ਸਭਾ ਨਵਾਂ ਸ਼ਹਿਰ ਦੇ ਵੱਲੋਂ ਵਰਕਰਾਂ ਦਾ ਸਨਮਾਨ ਸਮਾਰੋਹ ਕੀਤਾ ਜਾ ਰਿਹਾ। ਵੱਡੇ ਪੱਧਰ ਦੇ ਉੱਪਰ ਮੀਟਿੰਗ ਜਿਹੜੀ ਆ ਨਵਾਂ ਸ਼ਹਿਰ ਦੇ ਵਿੱਚ ਕੀਤੀ ਜਾ ਰਹੀ ਹੈ। ਸਾਥੀਓ, ਤਸਵੀਰਾਂ ਨਵਾਂ ਸ਼ਹਿਰ ਦੀਆਂ ਸਾਂਝੀਆਂ ਕਰਨ ਲੱਗੇ ਹਾਂ ਆਪ ਜੀ ਦੇ ਨਾਲ। ਬਹੁਤ ਹੀ ਸ਼ਾਨਦਾਰ ਵੱਡੀ ਮੀਟਿੰਗ ਜਿਹੜੀ ਹੈਗੀ ਆ ਸਨਮਾਨ ਸਮਾਰੋਹ ਦੇ ਵਿੱਚ ਰੱਖੀ ਗਈ ਹੈ। ਜੇ ਵਰਕਰਾਂ ਦੀ ਗੱਲ ਕੀਤੀ ਜਾਵੇ, ਵਰਕਰਾਂ ਦਾ ਵਿਸ਼ੇਸ਼ ਤੌਰ ਤੇ ਵੱਡੇ ਪੱਧਰ ਦੇ ਉੱਪਰ ਸਨਮਾਨ ਕੀਤਾ ਜਾ ਰਿਹਾ।
ਗੁਰੂ ਰਵਿਦਾਸ ਦਾ ਸਰੂਪ ਦੇਖਿਆ ਮੈਂ ਬਾਬਾ ਨਾਨਕ ਦੀ ਬਾਣੀ ਵਿੱਚ। ਗੁਰੂ ਰਵਿਦਾਸ ਦਾ ਸਰੂਪ ਦੇਖਿਆ ਮੈਂ ਦਸਾਂ ਗੁਰੂਆਂ ਦੀ ਬਾਣੀ ਵਿੱਚ। ਪੰਜਾਬੀ ਪੈਂਤੀ ਅੱਖਰ ਕਨਾੜਾ ਬਿੰਦੀ ਟਿੱਪੀ ਨੂੰ ਗੁਰਾਂ ਨੇ ਸ਼ਿੰਗਾਰਿਆ ਏ ਗੁਰਮੁਖੀ ਲਿਪੀ ਨੂੰ। ਪੰਜਾਬੀ ਪੈਂਤੀ ਅੱਖਰ ਕਨਾੜਾ ਬਿੰਦੀ ਟਿੱਪੀ ਨੂੰ ਗੁਰਾਂ ਨੇ ਸ਼ਿੰਗਾਰਿਆ ਏ ਗੁਰਮੁਖੀ ਲਿਪੀ ਨੂੰ। ਉਹਦੀ ਬੰਦਗੀ ਚ ਨੀਚਾ ਹੁੰਦਾ ਊਚ ਦੇਖਿਆ ਮੈਂ ਬਾਬਾ ਨਾਨਕ ਦੀ ਬਾਣੀ ਵਿੱਚ। ਗੁਰੂ ਰਵਿਦਾਸ ਦਾ ਸਰੂਪ ਦੇਖਿਆ ਮੈਂ ਦਸਾਂ ਗੁਰੂਆਂ ਦੀ ਬਾਣੀ ਵਿੱਚ। ਸੁਣਿਓ, ਸਿਦਕਾਂ ਦੇ ਸੱਚੇ ਸੀ ਤਾਂ ਸੱਚੇ ਸੌਦੇ ਹੋਏ ਸੀ, ਗੁਰੂ ਸਾਹਿਬਾਨ ਇਕੱਠੇ ਉਦੋਂ ਵੀ ਤਾਂ ਹੋਏ ਸੀ। ਉਹ ਸਿਦਕਾਂ ਦੇ ਸੱਚੇ ਸੀ ਤਾਂ ਸੱਚੇ ਸੌਦੇ ਹੋਏ ਸੀ, ਗੁਰੂ ਸਾਹਿਬਾਨ ਇਕੱਠੇ ਉਦੋਂ ਵੀ ਤਾਂ ਹੋਏ ਸੀ। ਦਿੱਤਾ ਨਾਨਕੀ ਦੇ ਵੀਰ ਦਾ ਸਬੂਤ ਦੇਖਿਆ ਮੈਂ ਬਾਬਾ ਨਾਨਕ ਦੀ ਬਾਣੀ ਵਿੱਚ। ਗੁਰੂ ਰਵਿਦਾਸ ਦਾ ਸਰੂਪ ਦੇਖਿਆ ਮੈਂ ਦਸਾਂ ਗੁਰੂਆਂ ਦੀ ਬਾਣੀ ਵਿੱਚ। ਗੁਰੂ ਰਵਿਦਾਸ ਦਾ ਸਰੂਪ ਦੇਖਿਆ ਮੈਂ ਬਾਬਾ ਨਾਨਕ ਦੀ ਬਾਣੀ ਵਿੱਚ। ਸੋ ਦੋ ਕੁ ਮਿੰਟ ਮੈਂ ਹੋਰ ਲੈਣੇ।